Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਪੰਜ ਤੇ ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਉੱਨੀ ਤੇ ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਮੰਡੀ ਦਾ ਜੀ। ਚਲੋ ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰੀਏ ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੋਂ ਹਰੇ ਮਟਰਾਂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਜਿਹੜੀ ਗੰਗਾ ਨਗਰ ਵਾਲੀ ਗਾਜਰ ਆ ਜੀ ਜੀ ਉਹਦਾ ਰੇਟ ਹੈਗਾ ਜੀ ਗਾਜਰ ਦਾ ਜੀ ਬੰਦ ਲਿਫਾਫੇ ਦਾ ਭਾਅ ਰਿਹਾ ਜੀ ਦਸ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗਾਜਰਾਂ ਦਾ ਜੀ। ਇਹਦੇ ਵਿੱਚ ਪੱਚੀ ਕਿਲੋ ਭਰਤੀ ਹੁੰਦੀ ਹੈ ਜੀ ਗਾਜਰਾਂ ਦੀ ਲਿਫਾਫੇ ਦੇ ਵਿੱਚ। ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ ਬੰਦ ਕੱਟੇ ਦਾ ਜੀ। ਹਾਂਜੀ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਹੈਗਾ ਜੀ ਪਚੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬੰਦ ਕੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਲਾਲ ਪੀਲੀ ਆ ਰਹੀ ਹੈ ਮਿਰਚ ਜੀ, ਇਹਦਾ ਰੇਟ ਹੈਗਾ ਜੀ ਕਿਲੋ ਦਾ ਜੀ ਬੰਦ ਡੱਬੇ ਦਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਲਾਲ ਪੀਲੀ ਮਿਰਚ ਦਾ ਜੀ। ਹਾਂਜੀ, ਔਲੇ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ, ਇਹ ਬੰਦ ਡੱਬੇ ਦਾ ਭਾਅ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਮਹਿੰਗਾ ਮਿਰਚ ਦਾ ਰੇਟ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਹਿੰਗਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਚਾਲੀ ਮਿਰਚ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਬਾਰੇ ਗੱਲਬਾਤ ਕਰੀਏ, ਪਾਪੜੀ ਮਿਰਚ ਦਾ ਰੇਟ ਹੈਗਾ ਜੀ ਪੱਚੀ ਤੋਂ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ, ਇਹ ਬੰਦ ਗੱਟੇ ਦਾ ਭਾਅ ਜੀ ਨਿੰਬੂ ਦਾ ਜੀ। ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ ਜਿਹੜੀ ਬੰਦ ਡੱਬਿਆਂ ਵਾਲੀ ਆ ਰਹੀ ਹੈ ਇਹ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਜਿਹੜੀ ਪੈਕਟਾਂ ਵਾਲੀ ਆ ਰਹੀ ਹੈ, ਬੰਦ ਪੈਕਟ ਵਾਲੀ ਆ ਰਹੀ ਹੈ ਲੋਕਲ ਮਸ਼ਰੂਮ ਜੀ, ਇਹਦਾ ਰੇਟ ਹੈਗਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਮਸ਼ਰੂਮ ਦਾ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਚੈਨਾ ਖੀਰੇ ਦਾ ਰੇਟ ਵੱਧ ਚੁੱਕਿਆ ਜੀ। ਚੈਨਾ ਖੀਰੇ ਦਾ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਚੈਨਾ ਖੀਰੇ ਦਾ ਜੀ, ਜਾਂ ਪੰਦਰਾਂ ਕਿਲੋ ਜਾਂ ਵੀਹ ਕਿਲੋ ਦੀ ਭਰਤੀ ਹੁੰਦੀ ਹੈ ਜੀ ਚੈਨਾ ਖੀਰੇ ਦੀ ਲਿਫਾਫੇ ਦੀ। ਤੋਂ ਆਪਾਂ ਬਾਈ ਰਣਜੀਤ ਨਾਲ ਵੀ ਗੋਭੀ ਬਾਰੇ ਗੱਲਬਾਤ ਕਰਦੇ ਹਾਂ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ।
ਉਹ ਲਿਫਾਫੇ ਡਿੱਗਣਗੇ ਤਾਂ।
ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਕੀ ਭਾਅ ਰਿਹਾ ਜੀ।
ਵਿਕ ਜਾਣਗੇ।
ਹੋਰ ਬਾਈ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਬਈ ਵਧੀਆ।
ਤੇ ਫੁੱਲ ਗੋਭੀ ਦਾ ਕੀ ਰੇਟ ਰਹਿ ਗਿਆ ਬਾਈ ਆਪਣੀ ਦਾ ਜੀ?
ਬਈ ਫੁੱਲ ਗੋਭੀ ਵਿਕਿਆ ਵੀਹ ਤੋਂ ਲੈ ਕੇ ਬਾਈ ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਫੁੱਲ ਗੋਭੀ ਦਾ ਰੇਟ ਹੈਗਾ ਜੀ, ਹੋਲਸੇਲ ਦਾ ਰੇਟ ਹੈ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ।
Wholesale ਦਾ ਰੇਟ ਆ ਭਰਾ।
ਫੁੱਲ ਗੋਭੀ ਦਾ ਜੀ ਪੂਰੀ ਵਧੀਆ ਟੌਪ ਦੀ ਗੋਭੀ ਆ ਬਾਈ ਰਣਜੀਤ ਕੋਲੋਂ ਮਿਲ ਜੂ ਜੀ, ਪੂਰੀ ਵਧੀਆ ਫਰੈਸ਼ ਗੋਭੀ ਹੈ ਜੀ।
ਸਹੀ ਪਾਇਆ ਨਾ ਰੇਟ? ਸਹੀ ਪਾਇਆ ਨਾ ਰੇਟ?
ਬਾਈ ਰਣਜੀਤ, ਟਮਾਟਰ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਟਮਾਟਰ ਵਿਕਿਆ ਬਾਈ ਬੱਤੀ ਤੋਂ ਲੈ ਕੇ ਪੈਂਤੀ ਰੁਪਏ ਤੱਕ।
ਹਾਂਜੀ ਦੋਸਤੋ, ਬੱਤੀ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਪੂਰਾ ਵਧੀਆ ਟਮਾਟਰ ਹੈ ਜੀ, ਬਾਈ ਰਣਜੀਤ ਹੋਰਾਂ ਕੋਲੋਂ ਮਿਲ ਜੂ ਜੀ ਟਮਾਟਰ ਇਹ ਜੀ, ਪੂਰਾ ਵਧੀਆ ਟੌਪ ਦਾ ਬੰਦ ਗ੍ਰੇਡ ਦਾ ਭਾਅ ਜੀ ਟਮਾਟਰ ਦਾ ਜੀ ਇਹ। ਕੱਲ ਕੱਚੀ ਹਲਦੀ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਬਈ ਕੱਚੀ ਹਲਦੀ ਵਿਕਿਆ ਤੀਹ ਤੋਂ ਪੈਂਤੀ ਰੁਪਏ ਕਿਲੋ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ, ਕੱਚੀ ਦਾ ਜੀ। ਬਾਈ ਬਰੋਕਲੀ ਦਾ ਕੀ ਰੇਟ ਚੱਲੀ ਜਾਂਦਾ ਰਣਜੀਤ ਬਾਈ?
ਬਰੋਕਲੀ ਵਿਕਿਆ ਪੱਚੀ ਤੋਂ ਤੀਹ ਰੁਪਏ ਕਿਲੋ ਜੀ ਲੋਕਲ।
ਹਾਂਜੀ ਦੋਸਤੋ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ।
ਤੇ ਸਲਾਦ ਪੱਤੇ ਦਾ ਕੀ ਰੇਟ ਚੱਲੀ ਜਾਂਦਾ ਬਾਈ ਜੀ ਇਹਦਾ?
ਸਲਾਦ ਪੱਤਾ ਵਿਕਿਆ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ।
ਹਾਂਜੀ ਦੋਸਤੋ, ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਬਾਈ ਰਣਜੀਤ, ਸਾਗ ਦਾ ਸਰੋਂ ਦਾ ਕੀ ਰੇਟ ਚੱਲੀ ਜਾਂਦਾ ਬਾਈ ਜਿਹੜਾ ਲੋਕਲ?
ਬਈ ਸਰੋਂ ਦਾ ਸਾਗ ਲੋਕਲ ਵਿਕਿਆ ਹੈਗਾ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਦਰਜਨ ਤੱਕ।
ਹਾਂਜੀ, ਸਰੋਂ ਦਾ ਸਾਗ ਦਾ ਰੇਟ ਹੈਗਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਬਾਈ ਰਣਜੀਤ, ਪਾਲਕ ਦਾ ਕੀ ਰੇਟ ਚੱਲੀ ਜਾਂਦਾ ਬਾਈ ਰਣਜੀਤ?
ਬਈ ਲੋਕਲ ਪਾਲਕ ਵਿਕਿਆ ਸੌ ਤੋਂ ਲੈ ਕੇ ਡੇਢ ਸੌ ਰੁਪਏ ਦਰਜਨ ਤੱਕ।
ਹਾਂਜੀ ਦੋਸਤੋ, ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਪਾਲਕ ਦਾ ਰੇਟ ਹੈ ਜੀ ਦਰਜਨ ਦਾ ਜੀ। ਬਾਈ ਮੇਥਿਆਂ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ ਜੀ?
ਬਈ ਲੋਕਲ ਮੇਥਾ ਵਿਕਿਆ ਅੱਸੀ ਤੋਂ ਲੈ ਕੇ ਸੌ ਰੁਪਏ ਦਰਜਨ ਤੱਕ।
ਹਾਂਜੀ ਦੋਸਤੋ, ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਬਾਈ ਬੂਟੇ ਹੋਰਾਂ ਕੋਲੇ ਮਿਲ ਜੂ ਸੋਲੂਆ, ਪੂਰਾ ਵਧੀਆ ਟੌਪ ਦਾ ਸੋਲੂਆ ਆਉਂਦਾ ਤੇ ਸੋਲੂ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਸਤਾਈ ਰੁਪਏ ਤੱਕ ਦਾ ਭਾਅ ਜੀ ਸੋਲੂ ਦਾ ਜੀ ਕਿਲੋ ਦਾ ਜੀ, ਪੂਰਾ ਵਧੀਆ। ਹੋਰ ਬਾਈ ਕੀ ਹਾਲ ਨੇ? ਠੀਕ ਹੈ ਬਾਈ। ਤੇ ਸੋਲੂਆ ਭਰੀ ਲੈਣੀ ਪੈਣੀ ਹੈ ਜੀ, ਘੱਟੋ ਘੱਟ ਪੰਦਰਾਂ ਕਿਲੋ ਜਾਂ ਵੀਹ ਕਿਲੋ ਦੀ ਭਰੀ ਹੁੰਦੀ ਹੈ ਜੀ ਇਹ ਸੋਲੂਏ ਦੀ ਜੀ। ਹਾਂਜੀ ਦੋਸਤੋ, ਲੋਕਲ ਮਟਰ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦੇ ਵਿੱਚ ਪੈਕਿੰਗ ਹੋ ਕੇ ਆਉਂਦਾ ਜੀ ਤੇ ਵੀਹ ਕਿਲੋ ਦੀ ਪੈਕਿੰਗ ਹੁੰਦੀ ਹੈ ਤੇ ਇਹਦਾ ਰੇਟ ਹੈਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਜੀ ਲੋਕਲ ਮਟਰ ਦਾ ਜੀ। ਦੋਸਤੋ, ਪੈਨਸਲ ਮਟਰ ਬਾਰੇ ਗੱਲਬਾਤ ਕਰੀਏ ਤਾਂ ਪੈਨਸਲ ਮਟਰ ਲੋਕਲ ਦਾ ਰੇਟ ਰਿਹਾ ਜੀ ਤੀਹ ਤੋਂ ਲੈ ਕੇ ਤੇਤੀ ਰੁਪਏ ਤੱਕ ਦਾ ਭਾਅ ਜੀ ਲੋਕਲ ਪੈਨਸਲ ਮਟਰ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ ਪੈਨਸਲ ਮਟਰ ਦਾ ਜੀ। ਲੌਕੀ ਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਵਿੱਚ ਆਉਂਦੀ ਹੈ ਜੀ ਲੌਕੀ। ਲੌਕੀ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਲੌਕੀ ਦਾ ਜੀ ਕਿਲੋ ਦਾ। ਦੋਸਤੋ, ਬਾਈ ਬੂਟੇ ਹੋਰਾਂ ਕੋਲੋਂ ਧਨੀਆ ਵੀ ਮਿਲ ਜੂ। ਆਪਾਂ ਬਾਈ ਮਾਨ ਨਾਲ ਗੱਲਬਾਤ ਕਰਦੇ ਵੀ ਧਨੀਏ ਦਾ ਕੀ ਰੇਟ ਚੱਲੀ ਜਾਂਦਾ ਜੀ ਧਨੀਏ ਦਾ ਜੀ। ਹੋਰ ਮਾਨ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਧਨੀਏ ਦਾ ਕੀ ਰੇਟ ਰਹੇਗਾ ਜੀ ਆਪਣੇ ਦਾ ਜੀ?
ਜ਼ਿਆਦਾ ਸੌ ਢਾਈ ਕਿਲੋ ਵੀਰੇ ਅੱਜ।
ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ ਲੋਕਲ ਦਾ ਜੀ ਸੌ ਦਾ ਢਾਈ ਕਿਲੋ ਦਾ ਭਾਅ ਜੀ ਧਨੀਏ ਦਾ ਜੀ। ਪੂਰਾ ਵਧੀਆ ਹਾਂ, ਪੂਰਾ ਵਧੀਆ ਧਨੀਆ ਜੀ, ਪੂਰਾ ਲੋਕਲ ਜੀ, ਮੋਟੇ ਪੱਤੇ ਵਾਲਾ ਜੀ, ਪੂਰਾ ਵਧੀਆ।
ਚੱਲੂਗਾ, ਹੋਰ ਜ਼ਿਆਦਾ ਕੁਝ।
ਹੋਰ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਤੇ ਬੈਂਗਣੀ ਦਾ ਕੀ ਰੇਟ ਰਹੇਗਾ ਜੀ ਆਪਣੀ ਦਾ ਜੀ?
ਦਾ ਬਾਈ
ਸੌ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਇਹ ਜਿਹੜੀ। ਹਾਂਜੀ ਦੋਸਤੋ, ਜਿਹੜਾ ਬੈਂਗਣੀ ਦਾ ਰੇਟ ਹੈਗਾ ਜੀ ਲੋਕਲ ਦਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਜਿਹੜੇ ਗੋਲ ਬੈਂਗਣੀ ਚੱਲ ਰਹੀ ਹੈ, ਇਹਦਾ ਕੀ ਰੇਟ ਰਹੇ ਨਾ ਆਪੂ? ਹਾਂਜੀ ਦੋਸਤੋ, ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਜਿਹੜੀ ਗੋਲ ਵਾਲੀ ਛੋਟੀ ਬੈਂਗਣੀ ਹੈ ਜੀ ਲੋਕਲ। ਹਾਂਜੀ, ਭੜਥਲ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਪੰਸੇਰੀ ਦਾ ਜੀ ਭਾਅ ਜੀ ਭੜਥਲੀ ਦਾ ਜੀ ਬੈਂਗਣੀ ਦਾ ਜੀ। ਦੋਸਤੋ, ਪੱਤਾ ਗੋਭੀ ਦਾ ਰੇਟ ਹੈਗਾ ਜੀ ਬੰਦ ਲਿਫਾਫਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਜੀ ਪੱਤਾ ਗੋਭੀ ਦੀ ਲੋਕਲ ਦੀ, ਤੇ ਰੇਟ ਹੈਗਾ ਜੀ ਛੇ ਤੋਂ ਲੈ ਕੇ ਸੱਤ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੱਤਾ ਗੋਭੀ ਦਾ। ਹਾਂਜੀ ਦੋਸਤੋ, ਮੂਲੀ ਬਾਰੇ ਗੱਲਬਾਤ ਕਰੀਏ ਤਾਂ ਮੂਲੀ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਮੂਲੀ ਦੇ ਰੇਟ ਵੱਧ ਚੁੱਕੇ ਨੇ ਜੀ ਮੂਲੀ ਦੇ। ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ ਦਰਜਨ ਦਾ ਭਾਅ ਹੈ ਜੀ ਮੇਥੀ ਦਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਮੇਥੀ ਦਾ ਜੀ ਦਰਜਨ ਦਾ ਜੀ। ਹਾਂਜੀ, ਸੂੰਗਰੇ ਬਾਰੇ ਗੱਲਬਾਤ ਕਰੀਏ ਤਾਂ ਸੂੰਗਰਿਆਂ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਹਾਂਜੀ, ਚੁਕੰਦਰ ਦੇ ਰੇਟ ਬਾਰੇ ਗੱਲਬਾਤ ਕਰੀਏ ਤਾਂ ਇਹਦਾ ਚੁਕੰਦਰ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ, ਸੋਇਆ ਬਾਰੇ ਗੱਲਬਾਤ ਕਰੀਏ ਤਾਂ ਸੋਇਆ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ ਦਰਜਨ ਦਾ ਭਾਅ ਜੀ ਸੋਏ ਦਾ ਜੀ ਦਰਜਨ ਦਾ ਜੀ।
ਹਾਂਜੀ, ਪੇਠੇ ਬਾਰੇ ਗੱਲਬਾਤ ਕਰੀਏ ਤਾਂ ਪੇਠੇ ਦਾ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਰੇਟ ਵੱਧ ਚੁੱਕਾ ਜੀ। ਹਰੇ ਪਿਆਜ਼ ਦਾ ਰੇਟ ਰਹੇਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ। ਤੋਂ ਸਾਗ ਮੂਲਾਂ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਾਗ ਮੂਲਾਂ ਦਾ ਜੀ। ਇਹ ਭਿੰਡੀ ਦਾ ਰੇਟ ਹੈਗਾ ਜੀ, ਜਿਹੜੀ ਡੱਬੇ ਵਾਲੀ ਬੰਦ ਡੱਬੇ ਵਾਲੀ ਆ ਰਹੀ ਹੈ, ਭਿੰਡੀ ਦਾ ਰੇਟ ਹੈਗਾ ਜੀ ਨੱਬੇ ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ ਜੀ ਕਿਲੋ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ, ਕੇਲੇ ਬਾਰੇ ਗੱਲਬਾਤ ਕਰੀਏ ਤਾਂ ਕੇਲੇ ਦਾ ਰੇਟ ਹੈਗਾ ਜਿਹੜਾ ਮੀਡੀਅਮ ਸਾਈਜ਼ ਦਾ ਕੇਲਾ ਜੀ, ਉਹਦਾ ਹੈਗਾ ਜੀ ਰੇਟ ਚੌਵੀ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਜਿਹੜਾ ਵਧੀਆ ਕੇਲਾ ਜੀ, ਉਹਦਾ ਰੇਟ ਹੈਗਾ ਜੀ ਸਤਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਨਾਰੀਅਲ ਦਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਦਸ ਪੀਸਾਂ ਦਾ ਜੀ ਨਾਰੀਅਲ ਦਾ ਜੀ। ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਨਾਰੀਅਲ ਜੀ। ਤੇ ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਚੱਲੀ ਜਾਂਦਾ ਜੀ ਨਾਰੀਅਲ ਪਾਈਨਐਪਲ ਦਾ ਜੀ, ਬੰਦ ਡੱਬੇ ਦਾ ਭਾਅ ਜੀ ਪਾਈਨਐਪਲ ਦਾ। ਹਾਂਜੀ ਦੋਸਤੋ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਕੇਨੂ, ਮੀਡੀਅਮ ਸਾਈਜ਼ ਕੇਨੂ ਚਾਹੀਦੇ ਨੇ ਕਿਸੇ ਨੂੰ ਜੂਸ ਵਾਸਤੇ, ਤੇ ਰੇਟ ਹੈਗਾ ਜੀ ਕੇਨੂਆਂ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਮੀਡੀਅਮ ਸਾਈਜ਼ ਕੇਨੂ ਆ ਜੀ। ਜਿਹੜਾ ਵਧੀਆ ਕੇਨੂ ਵੀ ਦਿਖਾ ਦਿੰਦੇ ਆ ਵੀ। ਹਾਂਜੀ ਦੋਸਤੋ, ਜਿਹੜਾ ਵਧੀਆ ਟੌਪ ਦਾ ਕੇਨੂ ਆ ਜੀ, ਇਹਦਾ ਰੇਟ ਹੈਗਾ ਜੀ ਤੇਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਪੂਰਾ ਵਧੀਆ ਟੌਪ ਦਾ ਕੇਨੂ ਆ ਜੀ ਇਹ, ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਪੰਜ ਨੰਬਰ ਦੁਕਾਨ ਤੇ ਪੂਰਾ ਵਧੀਆ ਸੇਬ ਆ ਚੁੱਕਾ ਜੀ। ਸੇਬ ਚਾਹੀਦਾ ਜੀ ਪੂਰਾ ਵਧੀਆ ਟੌਪ ਦਾ ਤੇ ਦਸ ਕਿਲੋ ਦੀ ਭਰਤੀ ਹੁੰਦੀ ਹੈ ਜੀ ਸੇਬ ਦੀ, ਤੇ ਰੇਟ ਹੈਗਾ ਜੀ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਇੱਕ ਨੰਬਰ ਸੇਬ ਹੈ ਜੀ ਪੂਰਾ। ਹਾਂਜੀ, ਆਪਾਂ ਕੀਵੀ ਬਾਰੇ ਗੱਲਬਾਤ ਕਰੀਏ ਤਾਂ ਕੀਵੀ ਦੀ ਜਿਹੜੀ ਟਰੇ ਆ ਰਹੀ ਆ, ਇਹਦੇ ਵਿੱਚ ਹੁੰਦੇ ਨੇ ਤੀਹ ਪੀਸ ਹੁੰਦੇ ਆ ਇਹ ਟਰੇ ਦੇ ਵਿੱਚ, ਤੇ ਰੇਟ ਹੈਗਾ ਜੀ ਇਹਦਾ ਸੱਤ ਸੌ ਰੁਪਏ ਦਾ ਭਾਅ ਜੀ ਟਰੇ ਦਾ ਜੀ ਕੀਵੀ ਦਾ। ਇਹ ਵੀ ਪੰਜ ਨੰਬਰ ਦੁਕਾਨ ਤੇ ਮਿਲ ਜੂ ਜੀ ਕੀਵੀ। ਹਾਂਜੀ, ਆਪਾਂ ਖੰਜੂਰਾਂ ਬਾਰੇ ਗੱਲਬਾਤ ਕਰੀਏ ਤਾਂ ਖੰਜੂਰਾਂ ਦਾ ਰੇਟ ਹੈਗਾ ਜੀ, ਹਾਂਜੀ ਦੋਸਤੋ, ਇਹਦੇ ਵਿੱਚ ਹੁੰਦੇ ਨੇ ਪੰਜਾਹ ਪੀਸ ਹੁੰਦੇ ਆ ਜੀ ਖੰਜੂਰਾਂ ਦੇ, ਤੇ ਰੇਟ ਹੈਗਾ ਜੀ ਇਹਦਾ ਹਜ਼ਾਰ ਰੁਪਏ ਦਾ ਜੀ ਬੰਦ ਡੱਬੇ ਦਾ ਜੀ। ਦੋਸਤੋ, ਜਿਹੜੀਆਂ ਇਹ ਪੈਕਟ ਵਾਲੀਆਂ ਖੰਜੂਰ ਆ ਰਹੀਆਂ ਨੇ, ਇਹਨਾਂ ਦਾ ਰੇਟ ਹੈਗਾ ਜੀ ਸਤਾਰਾਂ ਸੌ ਰੁਪਏ ਦਾ ਜੀ ਡੱਬੇ ਦਾ ਭਾਅ ਜੀ ਬੰਦ ਦਾ ਜੀ, ਤੇ ਪੀਸ ਹੁੰਦਾ ਜੀ ਇਹਦੇ ਵਿੱਚ ਵੀਹ, ਤੇ ਆਹ ਡੱਬੇ ਦੇ ਵਿੱਚ ਹੁੰਦਾ ਜੀ ਜਿਹੜੀ ਇਹ ਖੰਜੂਰ ਆ ਰਹੀਆਂ ਨੇ, ਇਹਨਾਂ ਦੇ ਵਿੱਚ ਹੁੰਦੇ ਨੇ ਬਹੱਤਰ ਪੀਸ ਹੁੰਦੇ ਜੀ ਡੱਬੇ ਦੇ ਵਿੱਚ ਬੰਦ ਦੇ ਵਿੱਚ। ਰੇਟ ਹੈਗਾ ਜੀ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਤੱਕ ਦਾ ਭਾਅ ਜੀ ਡੱਬੇ ਦਾ ਜੀ ਖੰਜੂਰਾਂ ਦਾ ਜੀ। ਜਿਹੜੀਆਂ ਆਹ ਖੰਜੂਰਾਂ ਆਉਂਦੀਆਂ ਨੇ ਜੀ ਬੰਦ ਡੱਬੇ ਦੇ ਵਿੱਚ, ਇਹਨਾਂ ਦਾ ਰੇਟ ਹੈਗਾ ਜੀ ਨੌ ਸੌ ਰੁਪਏ ਦਾ ਭਾਅ ਜੀ। ਇਹਦੇ ਵਿੱਚ ਹੁੰਦੇ ਨੇ ਵੀਹ ਪੀਸ ਹੁੰਦੇ ਜੀ ਡੱਬੀ ਦੇ ਵਿੱਚ। ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ ਦਾ ਜੀ। ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ, ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਪਿਆਜ਼ ਤੇ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਬਾਬੀ ਨਾਲ ਗੱਲਬਾਤ ਕਰਦੇ ਵੀ ਆਲੂ ਦਾ ਨਵੇਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਰਿਹਾ ਜੀ ਅੱਜ ਦਾ।
ਆਲੂ ਦੀ ਨਮਸਕਾਰ, ਨਮਸਕਾਰ।
ਨਮਸਕਾਰ ਬਾਬੂ ਜੀ। ਹੋ ਠੀਕ ਹੋ ਜੀ?
ਬਹੁਤ ਵਧੀਆ।
ਤੇ ਆਲੂ ਦਾ ਕੀ ਭਾਅ ਰਹੇਗਾ ਜੀ?
ਆਲੂ ਵਿਕਿਆ ਲੋਕਲ
ढाई सौ रुपये, जलंधर का दो सौ अस्सी।
ਹਾਂਜੀ ਦੋਸਤੋ, ਜਿਹੜਾ ਆਪਣਾ ਲੋਕਲ ਆਲੂ ਆ ਜੀ, ਉਹਦਾ ਰੇਟ ਹੈਗਾ ਜੀ ਢਾਈ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਜਿਹੜਾ ਜਲੰਧਰ ਆਲੂ ਆ ਰਿਹਾ ਜੀ, ਪੂਰਾ ਵਧੀਆ ਟੌਪ ਦਾ ਜੀ, ਉਹਦਾ ਰੇਟ ਹੈਗਾ ਜੀ ਦੋ ਸੌ ਅੱਸੀ ਰੁਪਏ ਦਾ ਭਾਅ ਜੀ ਆਲੂ ਦਾ ਜੀ। ਤੇ weight ਹੁੰਦਾ ਜੀ ਇਹਦੇ ਵਿੱਚ ਪੰਜਾਹ ਕਿਲੋ ਜੀ। ਤੇ ਗੱਡੀ ਵਾਲੇ ਦਾ
और दो सौ अस्सी जलंधर का माल।
ਹਾਂਜੀ ਦੋਸਤੋ, ਜਲੰਧਰ ਵਾਲਾ ਮਾਲ ਆ ਜੀ, ਪੂਰਾ ਵਧੀਆ ਟੌਪ ਦਾ ਆਲੂ ਆ ਤੇ ਰੇਟ ਹੈਗਾ ਜੀ ਦੋ ਸੌ ਅੱਸੀ ਰੁਪਏ ਦਾ ਭਾਅ ਜੀ ਆਲੂ ਦਾ ਜੀ।
दो सौ अस्सी रुपये माल बहुत टॉप का आलू है।
ਹਾਂਜੀ, ਪੂਰਾ ਵਧੀਆ ਟੌਪ ਦਾ ਆਲੂ ਆ ਜੀ ਇਹ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਜੀ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ। ਰੇਟ ਹੈਗਾ ਜੀ ਇਹਦਾ ਵੀਹ ਤੋਂ ਲੈ ਕੇ ਇੱਕੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਇਹ। weight ਹੁੰਦਾ ਜੀ ਇਹਦੇ ਵਿੱਚ ਤੀਹ ਪੈਂਤੀ ਕਿਲੋ weight ਹੁੰਦਾ ਜੀ ਗੱਟੇ ਦੇ ਵਿੱਚ। ਤੇ ਆਪਾਂ ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਆਪਾਂ ਨਾਸਕ ਦਾ ਪਿਆਜ਼ ਵੀ ਦਿਖਾ ਦਿੰਦੇ ਹਾਂ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਇਹ। ਤੇ ਨਾਸਕ ਦੇ ਪਿਆਜ਼ ਦਾ ਰੇਟ ਹੈਗਾ ਜੀ ਇਹਦਾ ਜੀ, ਮੋਟਾ ਪੂਰਾ ਵਧੀਆ ਟੌਪ ਦਾ ਪਿਆਜ਼ ਹੈ, ਤੀਹ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਇਹ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਜਿਹੜੀ ਬਰੀਕ ਗੰਢੀ ਵਾਲਾ ਆ ਰਿਹਾ ਲਸਣ ਜੀ ਬ- ਬੰਦ ਗੱਟਿਆਂ ਦੇ ਵਿੱਚ, ਇਹ ਤਾਂ ਹੈਗਾ ਸੌ ਰੁਪਏ ਕਿਲੋ ਦਾ ਭਾਅ ਜੀ। ਜਿਹੜਾ ਨਵਾਂ ਲਸਣ ਚੱਲ ਰਿਹਾ ਜੀ, ਉਹਦਾ ਰੇਟ ਹੈਗਾ ਜੀ ਮੋਟੀ ਗੰਢੀ ਵਾਲੇ ਦਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਕਿਲੋ ਦਾ ਜੀ, ਉਹ ਵੀ ਬੰਦ ਗੱਟਿਆਂ ਦਾ ਭਾਅ ਜੀ।